ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗਗਨ ਸਭ ਵਧੀਆ ਬਾਈ ਜੀ?
ਵਧੀਆ ਵਧੀਆ, ਕਿਰਪਾ ਜੀ, ਹੋਰ ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਬਾਈ ਜੀ ਫਿਰ ਕੰਮ?
ਬਹੁਤ ਵਧੀਆ, ਕਿਰਪਾ ਮਾਲਕ ਦੀ, ਗੁਰੂ ਰਾਮਦਾਸ।
ਤੇ ਕਿੰਨੇ ਲੈਣੇ ਫਿਰ ਅੱਜ?
ਅੱਜ ਆਪਣੇ ਨੌ ਨਗ ਪਾਵਾਂਗੇ।
ਅੱਛਾ, ਚਲੋ ਵਿੱਚੇ ਤੋਕੜਾ ਕੱਪਣਾ।
ਹਾਂਜੀ, ਅੱਜ ਤੋਕੜਾਂ ਗੱਭਣਾ, ਤਿੰਨ ਤਾਜ਼ੀਆਂ ਤੇ ਬਾਕੀ ਤੋਕੜ ਗੱਭਣ ਮਾਲ ਆ।
ਠੀਕ ਆ, ਠੀਕ ਆ। ਕਰੀ ਸ਼ੁਰੂ।
ਆਹ ਝੋਟੀ ਢੁੱਕੀ ਆ। ਹਾਂਜੀ,
ਪਹਿਲਾ ਸੂਆ ਨਾ ਇਹ?
ਪਹਿਲਾ ਸੂਆ।
ਹਜੇ ਲੈ ਜੂ ਟਾਈਮ?
ਲੈ ਜਾਣਾ ਸੰਦੀਪ ਸਿੰਘ, ਉਦਣ ਵਿਕੀ ਸੀ ਝੋਟੀ ਯਾਰ, ਸਾਈ ਮੇਰੀ ਤਿੰਨ ਹਜ਼ਾਰ ਪਾਈ, ਉਹ ਪਤਾ ਨਹੀਂ ਉਹ ਭਰਾ ਫੋਨ ਹੀ ਚੁੱਕਣੋਂ ਹਟ ਗਿਆ।
ਹਾਂ ਹਾਂ,
ਕਮ ਸੇ ਕਮ ਫੋਨ ਬੰਦਾ ਚੁੱਕੇ ਕਿ ਸਾਈ ਕੋਈ ਵਾਪਸ ਕਰ ਲੇ। ਹਾਂ, ਇਹਨੇ ਅਜੇ ਵੀ ਪੰਜ ਚਾਰ ਦਿਨ ਝੋਟੀ ਨੇ ਲੈ ਜਾਣੇ ਆ, ਚਾਰ ਦੰਦ ਆ ਵਾਂਗੂ।
ਚਲੋ। ਅੱਛਾ, ਠੀਕ ਆ।
ਹਾਂ, ਉਦਾਂ ਸਾਰਾ ਮਾਲ ਬਾਕੀ ਵੇਖ ਗਿਆ।
ਲਓ ਜੀ, ਪਹਿਲਾ ਸੂਆ, ਬੂਰੀ ਆ ਨਾਲੇ, ਤੇ ਚੈੱਕ ਕਰੋ ਕਰਾਂ ਦੇ। ਆ ਜਾਓ।
ਬਹੁਤ ਜ਼ਿਆਦੀ ਕੱਟੀ ਚੰਗੀ ਸੰਦੀਪ ਸਿੰਘ ਵੇ, ਪਹਿਲਾਂ ਨੇ ਥਣ ਕੜਾ ਕੜਾ ਕੱਢਿਆ।
ਨਹੀਂ ਠੀਕ ਆ ਗਣਾ ਭਾਅ ਭੂ ਬਸ ਜਾਇਜ਼ ਹੀ ਕਰਨੇ ਕਿ ਨਹੀਂ?
ਹਾਂ, ਭਾਵ ਸੰਦੀਪ ਸਿੰਘ ਨਿੱਕੇ ਨਿੱਕੇ ਬਿਲਕੁਲ।
ਹੂੰ,
ਹਾਂ,
ਹਾਂਜੀ ਫਿਰ ਬੋਲੋ।
ਕੱਟੀ ਇੱਕ ਦਸ ਦੀ ਵੇਚਦੀ ਆ, ਇੱਕ ਪੰਜ ਪੂਰੇ ਲੱਖ ਦੀ ਦੇ ਦਾਂਗੇ, ਦੋ ਹਜ਼ਾਰ ਛੇ ਅਠਾਨਵੇਂ ਦੀ।
ਹਾਂ, ਲੱਖ ਦੀ। ਚਲੋ ਠੀਕ ਆ। ਇਹ ਸੂਈ ਆ?
ਇਹ ਜਿਹੜੀ ਆ ਇਹ ਗਾੜੀ ਪੰਜਾਂ ਮਹੀਨਿਆਂ ਦੀ ਗੱਭਣ ਜੋ, ਮਗਰ ਕੱਟੀ ਜੋ।
ਹੂੰ, ਹਾਂ, ਆ ਘਟੇ ਹੈ।
ਹਾਂ, ਅੱਠ ਕਿਲੋ ਦੁੱਧ, ਇਹ ਵੀ ਬੂਰੀ ਮਹੀਂ।
ਅੱਠ ਕਿਲੋ ਦੁੱਧ ਆ।
ਹਾਂ, ਇਹਦੇ ਦੋ ਫਾਇਦੇ ਸੰਦੀਪ ਸਿੰਘ, ਤਿੰਨ ਮਹੀਆਂ ਬਣਦੀਆਂ, ਮਗਰ ਵੀ ਕੱਟੀ ਆ, ਗਾੜੀ ਗੱਭਣ ਵੀ ਆ ਪੰਜਾਂ ਦੀ, ਦੁੱਧ ਵੀ ਅੱਠ ਕਿਲੋ ਆ।
ਹਾਂ ਹਾਂ, ਹੂੰ, ਆਹੋ, ਠੀਕ ਆ।
ਹਾਂ, ਚੈੱਕ ਕਰਾ ਕੇ ਖੜੇ, ਕੱਟੀ ਤੇ ਮਿਲਦੀ ਦੋਵੇਂ ਵੇਲੇ, ਕੱਟੀ ਤੇ ਹੀ।
ਹੈਂ, ਕੱਟੀ ਦੀ ਮਿਲਦੀ ਹੈ।
ਹਾਂ, ਕੱਟੀ ਤੇ ਹੀ। ਮਹੀਂ ਵੇ ਸੰਦੀਪ ਸਿੰਘ ਕਿੱਡੀ।
ਬਸ ਠੀਕ ਆ।
ਹਾਂ, ਕੋਈ ਬੂਰੀ, ਕਈ ਵੀਰ ਭਰਾ ਆਖਣਗੇ ਬੂਰੀ ਕੱਟੀ ਦੋ, ਸਾਰੀਆਂ ਡਿਮਾਂਡਾਂ ਪੂਰੀਆਂ ਹੋਣਗੀਆਂ, ਮਗਰ ਕੱਟੀ ਵੀ ਬੂਰੀ ਜਾਊ।
ਚੁਆਈ ਠੀਕ ਆ? ਹੈਂ ਵੀ ਚੁਆਈ ਕਿਵੇਂ ਆ?
ਹਾਂਜੀ, ਚਵਾਈ ਇੱਕ ਨੰਬਰ, ਚਵਾਈ ਦੇ ਮੁੱਲ ਹੀ ਕੋਈ ਨਹੀਂ, ਚਵਾਈ ਦੇ ਮੋਟਰ ਹੀ ਚੱਲਣਾ ਹਿਸਾਬ ਹੀ।
ਬਸ ਠੀਕ ਆ। ਤੇ ਗਗਨ ਫਿਰ ਇਹਦੀ ਕਿਵੇਂ ਬਾਈ?
ਕੀ ਤਾਂ ਸੰਦੀਪ ਸਿੰਘ ਮਹੀਂ ਨੱਬੇ ਦੀ ਵੇਚਦੇ, ਹਾਂ ਨਾ ਪਚਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ, ਦੋ ਹਜ਼ਾਰ ਛੇ ਤਿਰਾਸੀ ਦੀ ਦੇਣੀ ਆ।
ਹੂੰ, ਚਲੋ ਠੀਕ ਆ।
ਪਰ
ਮੈਂ ਬਾਕੀ ਦੇ ਤੋਕੜਾ ਕੱਪੜਾ ਲਾ ਲਈਆਂ ਸਾਰੀਆਂ।
ਇਹ ਆਹ ਸੰਦੀਪ ਸਿੰਘ ਝੋਟੀ ਦੇ ਥਣ ਪੰਜ ਆ, ਪੰਜੇ ਹੀ ਵਗਦੇ ਜੋ।
ਅੱਛਾ,
ਦੁੱਧ ਹੋਊ ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ, ਟੀਕਾ ਨਾਲ ਹੋਊਗੀ, ਥਾਪੀ ਦੇ ਮਿਲੂਗੀ ਇਦਾਂ ਹੀ।
ਹਾਂ ਠੀਕ ਆ।
ਹਾਂ, ਬੱਚਾ ਮਰ ਗਿਆ ਇਹਦਾ। ਹਾਂ,
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਬਿਲਕੁਲ ਤਾਜ਼ੀ ਮਹੀਂ ਮਹੀਨੇ ਦੇ ਅੰਦਰ ਬਾਹਰ ਦੀ ਆ। ਹਾਂ ਹਾਂ, ਇਹਦੀ ਗਾਰੰਟੀ ਰਹੂੰਗਾ ਮਹੀਂ ਦੀ ਪੂਰੀ।
ਅੱਛਾ,
ਹਾਂ, ਪੰਜੇ ਚੱਲਦੇ ਫੁੱਲ।
ਪੰਜੇ ਚੱਲਦੇ ਆ।
ਤੇ ਇੱਕ ਗੱਲ, ਇਹਦੀ ਮੈਂ ਘਰ ਤਾਂ ਹੀ ਗਾਰੰਟੀ ਦਊਂ ਜੇ ਮਹੀਂ ਮੇਰੀ ਟੀਕਾ ਲਾ ਜੇ ਤੇ।
ਹਾਂ, ਅੱਛਾ,
ਇਹ ਐਡੀ ਜ਼ਿਆਦੀ ਮਿੱਠੀ ਮਹੀਂ ਨਿਕਲੀ ਜਾਂਦੇ। ਹਾਂ ਹਾਂ, ਪੰਜੇ ਬਰਾਬਰ ਆ, ਲਓ।
ਖੜ ਜਾ ਮਣਾ ਥਾਣਾ। ਠੀਕ ਆ,
ਹਾਂ, ਬਰਾਬਰ ਹੀ ਲੱਗਾ ਉਹ ਵੀ, ਪੰਜੇ ਵਰਦੇ ਪੂਰੇ।
ਹਾਂ ਚੱਲ ਬਸ ਠੀਕ ਆ।
ਹਾਂ, ਗਿਆਰਾਂ ਬਾਰਾਂ ਕਿਲੋ ਦੁੱਧ ਆ, ਗਿਆਰਾਂ ਬਾਰਾਂ ਕਿਲੋ।
ਹੈਂ, ਤੇ ਗਗ ਇਹਦੀ ਫਿਰ ਗਗਨ ਸਿੰਘ ਕੀਮਤ?
ਸੰਦੀਪ ਸਿੰਘ ਮਹੀਂ ਤੇ ਮਹਿੰਗੀ ਸਵੱਲੀ ਲਈ ਹੁਣ ਦੇ ਦਾਂਗੇ ਭਾਅ ਨਾਲ।
ਹਾਂ।
ਮਹੀਂ ਦੇ ਆਪਾਂ ਆਪ ਵੀ ਜਿੰਨੇ ਮੰਗਣੇ ਉਹਨੇ ਦੀ ਮਹੀਂ ਲਈ ਆ, ਮੁੱਲ ਭਾਵੇਂ ਲੱਖ ਪਚਾਨਵੇਂ ਦੇ ਦਈਏ, ਘਾਟਾ ਤੇ ਪੈਣਾ ਹੀ ਆ, ਨੱਬੇ ਦੀ ਦੇ ਦਾਂਗੇ, ਦੋ ਹਜ਼ਾਰ ਹੋਰ ਛੋਟ ਕਰ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਚਲੋ ਅਠਾਸੀ ਹਜ਼ਾਰ ਦੀ। ਚਲੋ ਬਸ ਠੀਕ ਆ। ਤੇ ਆਹ ਪਰਲੀ?
ਇਹ ਤਿੰਨਾਂ ਮਹੀਨਿਆਂ ਦੀ ਗੱਭਣ ਆ।
ਹੂੰ ਹੂੰ
ਝੋਟੀ ਵੇ ਸੰਦੀਪ ਸਿੰਘ ਕਿੱਡੀ ਆ, ਅੱਠ ਨੌ ਕਿਲੋ ਦੁੱਧ ਆ ਝੋਟੀ ਥੱਲੇ ਪੱਕਾ।
ਦੁੱਧ ਪੱਕਾ ਹੀ ਜਿੰਨਾ ਹੈਗਾ ਉਨਾ ਹੈਗਾ ਨਹੀਂ?
ਜਿਹੜਾ ਦੁੱਧ ਉਹ ਦੱਸਣ ਆ ਜਿਹੜਾ ਹੈਗਾ ਅੱਠ ਕਿਲੋ ਖੁੱਲਾ ਹੋਊ ਝੋਟੀ ਥੱਲੇ, ਪਰ ਝੋਟੀ ਦਾ ਕੱਦ ਵੇ ਸੰਦੀਪ ਸਿੰਘ ਕਿੱਡੀ ਆ।
ਹਾਂ, ਬਸ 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 ਬਸ। ਕਿੰਨੇ ਕਿੰਨੇ ਮਹੀਨੇ ਗੱਭਣਾ?
ਤਿੰਨਾਂ ਦੀ ਕਮੇਟੀ ਆ ਇਹ।
ਤਿੰਨਾਂ ਮਹੀਨੇ ਗੱਭਣਾ। ਬਸ ਠੀਕ ਆ,
ਹਾਂ, ਕਿੱਡੀ ਕੱਟੀ ਆ,
ਆ ਜਾਓ ਫਿਰ।
ਫੁੱਲ ਵੱਡੀ ਝੋਟੀ ਆ।
ਇਹਦੀ ਫਿਰ ਕੀਮਤ ਕੀ ਹੈ ਗਗਨ?
ਸੰਦੀਪ ਸਿੰਘ ਮੁੱਲ ਇਹਦਾ ਵੀ ਨਹੀਂ ਕੋਈ, ਇਹ ਵੀ ਹਾਂ ਨਾ ਪਚਾਸੀ ਦੀ, ਦੋ ਹਜ਼ਾਰ ਛੋੜ, ਤਿਰਾਸੀ ਹਜ਼ਾਰ ਦੀ ਦੇ ਦਾਂਗੇ ਯਾਰ, ਪੂਰੇ ਅੱਸੀ ਦੀ ਜੈਸ ਨੂੰ ਦੇ ਦਾਂਗੇ।
ਹਾਂ, ਤਿਰਾਸੀ ਹਜ਼ਾਰ ਦੀ ਹੈ। ਚਲੋ ਠੀਕ ਆ, ਬਸ ਠੀਕ ਆ।
ਹਾਂ, ਆ ਜਿਹੜੀ ਆ ਇਹ ਭੋਡੀ ਜੋ ਮਹੀਂ ਦੇ ਸਿੰਗ ਪੁੰਗਰੇ ਮਾੜੇ ਮਾੜੇ, ਇਹ ਸੰਦੀਪ ਸਿੰਘ ਚੌਂ ਮਹੀਨਿਆਂ ਦੀ ਚੈੱਕ ਪਾ ਤੇ ਨੌ ਕਿਲੋ ਦੁੱਧ।
ਹਾਂ, ਅੱਛਾ, ਨੌ ਕਿਲੋ ਦੁੱਧ ਆ, ਚਾਰਾਂ ਮਹੀਨੇ ਚੈੱਕ ਬਾਅਦ ਭੋਡੀ ਪੂਰੀ ਪਾਲੀ ਪਲਾਈ ਹਨਾ।
ਹਾਂ, ਚੌਂ ਮਹੀਨੇ ਚੈੱਕ ਪਾਸ, ਪਰ ਝੋਟੀ ਵੇਖ। ਹਾਂ, ਮੈਂ ਨਾ ਮੈਂ ਮੰਜਾ ਡਹਿਣ ਵਾਲੀ ਆ ਤੇ ਗਾਂ ਮੈਂ ਰੁਪਈਆਂ ਦੀ ਆ ਪੂਰੀ।
ਬਸ ਠੀਕ ਆ ਫਿਰ।
ਹਾਂ,
ਤੁਹਾਨੂੰ ਯਾਰ ਇੰਨੀ ਤੋਕੜਾ ਕੱਪੜਾ ਕਿੱਥੋਂ ਮਿਲ ਜਾਂਦਾ
ਮਾਲ ਮਿਲੀ ਜਾਂਦਾ ਸੰਦੀਪ ਸਿੰਘ, ਤੈਨੂੰ ਪਤਾ ਤੋਕੜ ਗੱਭਣ ਇੱਥੋਂ ਹੀ ਮਿਲਣੀ ਆ।
ਹੈਂ? ਹਾਂ
ਬਾਕੀ ਮੈਂ ਆਪਣੀ ਡਬਲ ਹੁੰਦੀ ਪੰਦਰਾਂ ਪੰਦਰਾਂ ਕਿਲੋ ਵਾਲੀ, ਇਹ ਨਹੀਂ ਕਿ ਗਾਂ ਆਪਣੀ ਮੈਂ ਅੱਠ ਸੱਤ ਕਿਲੋ ਵਾਲੀ ਨਿਕਲੂ।
ਹਾਂ, ਇਹਦੀ ਫਿਰ ਗਗਨ ਕੀਮਤ?
ਸੰਦੀਪ ਸਿੰਘ ਮੁੱਲ ਪਚਾਨਵੇਂ, ਹਾਂ ਨਾ ਨੱਬੇ ਦੀ ਦੇ ਦਈਏ, ਪਚਾਸੀ ਹਜ਼ਾਰ ਦੀ ਜੈਸ ਨੂੰ ਦੇਣੀ ਆ, ਛੋੜ ਹੀ ਕਰਨੀ ਉਹ ਚੋਂ।
ਹਾਂ, ਪਚਾਸੀ ਦੀ।
ਹਾਂ,
ਚਲੋ ਜਾਣ ਦੋ, ਬਸ ਠੀਕ ਆ। ਤੇ ਨੀਲੀ ਫਿਰ?
ਇਹ ਨੀਲੀ ਸੰਦੀਪ ਸਿੰਘ ਸੱਤਾਂ ਮਹੀਨਿਆਂ ਦੀ ਗੱਭਣੀ, ਛੇ ਸੱਤ ਕਿਲੋ ਹੀ ਦੁੱਧ ਮਹੀਂ ਥੱਲੇ।
ਅੱਛਾ, ਛੇ ਸੱਤ ਕਿਲੋ ਦੁੱਧ ਆ, ਸੱਤਾਂ ਮਹੀਨੇ।
ਹਾਂ, ਸੱਤਾਂ ਮਹੀਨਿਆਂ ਦੀ ਚੈੱਕ ਪਾਸ, ਨਸਲ ਬਰੀਡ ਬਹੁਤ ਜ਼ਿਆਦੀ ਮਹੀਂ ਦੀ।
ਬਸ ਠੀਕ ਆ, ਆ ਜਾਓ ਫਿਰ।
ਵੈ ਹੈ ਨਹੀਂ ਨਸਲ।
ਠੀਕ ਆ,
ਹਾਂ, ਆ ਫੋਨ ਫੜੀ ਮੇਰਾ,
ਬਸ ਲੈ ਚਲੋ ਕਰਨ ਚੁਆਈ ਚੋਈ ਵਧੀਆ।
ਇਹ ਇੱਕ ਨੰਬਰ ਮੈਂ ਨਾ ਕਿ ਨੀਂਦਾਂ ਹੀ ਆਉਂਦੀਆਂ ਤੇ ਚਵਾਈ ਇੱਕ ਨੰਬਰ।
ਇਹਦੀ ਫਿਰ ਕੀਮਤ,
ਸੋਲਾਂ ਸਤਾਰਾਂ ਕਿਲੋ ਮਹੀਂ ਦੁੱਧ ਦਿੰਦੀ ਸੰਦੀਪ ਸਿੰਘ ਸੱਜਰੇ,
ਇਹਦੀ ਫਿਰ ਕੀਮਤ ਕੀ ਆ ਵੀ?
ਨੱਬੇ ਦੀ ਦੇ ਦਈਏ। ਹਾਂ ਤੇ ਨਾ ਵੀ ਪਚਾਸੀ ਹਜ਼ਾਰ ਦੀ ਦੇਣੀ। ਹਾਂ ਹਾਂ, ਛੋਟ ਕਰਾਂਗੇ ਉਹਦੇ ਚੋਂ।
ਪਚਾਸੀ ਹਜ਼ਾਰ ਦੀ। ਚਲੋ ਬਸ ਠੀਕ ਆ।
ਆ ਗੱਲ ਮਹੀਂ ਵੇ ਸੰਦੀਪ ਸਿੰਘ ਕਿੱਡੀ ਆ।
ਨਹੀਂ ਮੈਂ ਨਸਲਾ ਪੂਰੀ ਮੈਂ ਤੇ।
ਹਾਂ, ਨਸਲ ਵਾਲੀ ਮਹੀਂ, ਬਰੀਡ ਵਾਲੀ ਆ, ਤਿਆਰ ਕੀਤੀ ਮਹੀਂ ਡੇਢ ਲੱਖ ਦੀ ਆ ਗਾਂ।
ਹੂੰ, ਚਲੋ ਤੇ ਆਹ ਪਰਲੀ?
ਇਹ ਮਹੀਂ ਟੁੱਕੀ ਆ,
ਅੱਛਾ ਗੱਭਣਾ।
ਇਹ ਸੂਪੂਗੀ ਦਸਾਂ ਦਿਨਾਂ ਦੇ ਵਿੱਚ ਵਿੱਚ, ਤਿਆਰ ਹੀ ਆ ਮਹੀਂ ਬਿਲਕੁਲ।
ਹੂੰ, ਇਹ ਵੀ ਤੋਰੋ।
ਅੱਜ ਨਾ ਤੈਨੂੰ ਪਤਾ ਕੰਮ ਜਿਹਾ ਪੈ ਗਿਆ, ਮਾਲ ਇਕੱਠਾ ਹੋਇਆ।
ਹੂੰ।
ਹਾਂ, ਮਰਗ ਹੋਣ ਕਰਕੇ।
ਕਿੰਨਾ ਦੁੱਧ ਕਰ ਜੂ ਬਈ ਇਹ?
ਦੁੱਧ ਤੇਰਾਂ ਚੌਦਾਂ ਕਿਲੋ ਮਹੀਂ ਦਿੰਦੀ ਆ ਸੰਦੀਪ ਸਿੰਘ, ਮਹੀਂ ਵੇਖ ਕਿੱਡੀ ਆ।
ਹਾਂ।
ਆਏ ਲੈ ਜੂ ਪੰਜ ਸੱਤ ਦਿਨ। ਹਾਂ, ਮਹੀਂ ਨੀਲੀ ਜਾਂਦੀ, ਬਸ ਅੱਖ ਨਹੀਂ ਆਈ ਮਹੀਂ ਦੀ, ਅੱਖ ਨਹੀਂ ਆਈ, ਮਹੀਂ ਨੀਲੀ ਜਾਂਦੀ ਆ।
ਹੂੰ। ਆ ਜਾਓ।
ਪੰਜ ਦਸ ਦਿਨ ਹੀ ਕਰਨੇ ਮਹੀਂ ਨੇ ਬਸ।
ਬਸ ਬਸ ਹੁਣ। ਗਗਨ ਫਿਰ ਇਹਦੀ ਕਿਵੇਂ ਬਾਈ?
ਪਚਾਨਵੇਂ ਦੀ ਦੇ ਦਈਏ,
ਕਰਦੇ ਮਾਨਤਨ ਹੋਰ।
ਨੱਬੇ ਦੀ, ਪੰਜ ਹਜ਼ਾਰ ਛੋੜ।
ਚਲ ਪਚਾਸੀ ਦੀ।
ਮੈਂ ਨਾ ਮੁੱਲ ਤੈਨੂੰ ਦੱਸਿਆ ਬਿਲਕੁਲ ਛੋਟੇ ਛੋਟੇ ਹੀ ਹੋਣਗੇ।
ਬਸ ਠੀਕ, ਚਲੋ ਜਾ।
ਪਚਾਸੀ ਹਜ਼ਾਰ ਦੀ ਮਹੀਂ ਦੇਣਾ। ਹਟ।
ਬਸ ਠੀਕ ਹੈ ਫਿਰ।
ਹਾਂ,
ਤੇ ਪਰਲੀ?
ਪਰਲੀ ਮਹੀਂ ਸੰਦੀਪ ਸਿੰਘ ਨੌਵੇਂ ਮਹੀਨੇ ਦਸਵੇਂ ਚ ਆ, ਨੌਵਾਂ ਉਹਦਾ ਐਂਡ ਹੋ ਗਿਆ, ਦਸਵਾਂ ਨੂੰ ਚੱਲ ਪੈਣਾ ਜੋ ਹੁਣ।
ਅੱਛਾ। ਹਾਂ ਹਾਂ।
ਇਹਨੂੰ ਇੱਕੀ ਬਾਈ ਤਰੀਕ ਨੂੰ ਦਸਵਾਂ ਮਹੀਨਾ ਚੱਲ ਪੈਣਾ ਜੋ। ਮਹੀਨਾ ਮੰਨ ਲਓ, ਡੇਢ ਮੰਨ ਲਓ, ਪਰ ਮਹੀਂ ਵੇਖ ਲਓ ਕਿੱਡੀ ਆ।
ਹੂੰ।
ਕਿੰਨੇ ਮੈਂ ਦਿੱਤੇ ਸੀ ਮੈਂ ਨੂੰ।
ਲਓ ਜੀ, ਵਾਧੂ ਮਈਆਂ ਖੜੀਆਂ ਬਾਈ, ਨਾਲ ਇੱਕ ਦੋ ਹੀ ਵਿੱਚ ਸੱਜਣਾ, ਬਾਕੀ ਤੋਕੜਾਂ ਹੀ ਐ, ਤੋਕੜਾ ਗੱਭਣਾ।
ਹਾਂ, ਮਹੀਂ ਵੇਖ ਸੰਦੀਪ ਸਿੰਘ ਕਿੱਡੀ ਆ।
ਹਾਂ, ਕਿ ਨਹੀਂ?
ਮਹੀਂ ਦਾ ਅੰਤ ਕੋਈ ਨਹੀਂ।
ਮੈਂ ਕਿਹਾ ਬਾਕੀ ਤੋਕੜਾ ਗੱਭਣਾ ਹੀ ਆ।
ਹਾਂ, ਇਹ ਪੂਰਾ ਮਹੀਨਾ ਇੱਕ ਸਾਹਮਣੀ ਪੈਣੀ ਆ, ਸਾਰਾ ਗਰਮੀਆਂ ਨਜ਼ਾਰੇ ਬੰਨ ਛੱਡੂ।
ਹਾਂ ਹਾਂ। ਬਸ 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 ਬਸ। ਚਲੋ ਆ ਜਾਓ।
ਗੱਡੀ ਦਾ ਇੰਜਣ ਹੀ ਆ, ਰਸ਼ੀਅਨ ਟੈਂਕੀ।
ਤੇ ਗਗਨ ਫਿਰ ਇਹਦੀ ਕੀਮਤ
ਸੰਦੀਪ ਸਿੰਘ ਵੀ ਹਾਂ ਨਾ ਪਚਾਸੀ ਹਜ਼ਾਰ ਦੀ ਮਹੀਂ ਦੇ ਦੇਣੀ।
ਇਸ ਤੋਂ ਇਲਾਵਾ ਹੋਰ
ਇਹ ਤੋਂ ਇਲਾਵਾ ਇੱਕ ਹੋਰ ਤਾਜੀ ਮਹੀਂ ਹੈਗੀ ਮਗਰ ਨੀਲੀ ਦੀ ਆ।
ਲਿਆਓ ਕਰਾਂ ਹਾਂ।
ਇਹ ਮਹੀਂ ਤਾਜੀ ਬਿਲਕੁਲ ਨਸਲ ਵੇ। ਆਹ ਇਹਦਾ ਬੱਚਾ ਜੋ ਕਾਲਾ, ਦੁੱਧ ਗਿਆਰਾਂ ਬਾਰਾਂ ਕਿਲੋ ਆ ਝੋਟੀ ਥੱਲੇ।
ਹਾਂ। ਦੁੱਧ ਕਿੰਨਾ ਗਿਆ? ਆ ਬੱਚਾ ਹੈ, ਸਾਈਡ ਇਹਦੀ ਰੱਖਦੀ ਆ ਆਹ ਸਾਈਡ।
ਹਾਂ ਹਾਂ, ਆ ਬੱਚਾ ਕਿਹੜੀ ਉਨੀ ਕੀ ਭਾਲ ਛਾਲ ਹੋ ਸਕਦੀ, ਸਾਈਡ ਨਹੀਂ ਮਾਸਾ ਵੀ ਹੈਗੀ। ਹਾਂ ਹਾਂ, ਧਾਰ ਦਾ ਨਾ ਫਰਕ ਹੋਊ, ਇੱਕ ਬੂੰਦ ਦਾ ਬਣਾਊ।
ਠੀਕ ਹੈ, ਦੁੱਧ ਪੂਰਾ ਹੋਊਗਾ। ਆਜਾ।
ਹਾਂ,
ਤੇ ਇਹਦੀ ਫਿਰ ਕੀਮਤ ਕੀ ਹੈ ਬਈ?
ਇੱਕ ਦਸ ਦੀ ਦੇ ਦਈਏ,
ਜਾਇਜ਼ ਰੱਖ,
ਲੱਖ ਦੀ।
ਹੋਰ ਕਰਦੇ ਮਾਨ ਦਾ।
ਹਾਂ, ਤੇ ਨਾ ਪਚਾਨਵੇਂ ਹਜ਼ਾਰ ਦੀ ਮਹੀਂ ਦੇਣੀ ਆ। ਹਾਂ, ਬਿਲਕੁਲ ਨਾੜੂ ਦੇ ਬੱਚਾ ਜੋ, ਨਸਲ ਬਰੀਡ ਪੂਰੀ ਝੋਟੀ ਦੀ, ਇਹੀ ਇਹੀ ਨੌ ਨਾਗ ਜੋ ਆਪਣੇ ਤੋਂ ਸਾਰੀ ਰਕਮ ਦੇ ਜੋ।
ਚਲੋ ਬਸ ਠੀਕ ਆ, ਬਸ ਆਹੀ ਆ। ਚਲੋ ਦੇਖੋ ਜੀ ਆਹੀ ਆ ਲਿਆ ਇਹਨੂੰ ਕਰ ਇੱਧਰ।
ਹਾਂ ਹਾਂਜੀ,
ਬਾਕੀ ਇੱਥੇ ਆ ਗਿਆ ਰਾ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਹਾਂ, ਤਸੱਲੀ ਕਰੋ ਆਪਦੀ। ਹਾਂ, ਰੁਪਈਏ ਲਾਉਣੇ ਤੁਸੀਂ ਵੀ, ਫਿਰ ਕਿਹੜੀ ਗੱਲ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ। ਚਲੋ ਬੋਲੋ ਨੰਬਰ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।